ਲੈ ਅੱਜ ਤੇ ਨਾ ਸਵੇਰੇ ਸਵੇਰੇ ਤਾਜ਼ੀ ਸਬਜ਼ੀ ਬਣੀ ਆ, ਕਿਹੜਾ ਕਿਸੇ ਨੇ ਆਣਾ। ਕੌਲੀ 'ਚ ਕਿ ਡੂੰਘੇ 'ਚ ਪਾ ਕੇ ਲੈ ਕੇ ਜਾਂਦੀ ਆ। ਆਪਣਾ ਤੇ ਸਾਰਾਂਗੇ ਨਾ, ਸਬਜ਼ੀ ਸਵਾਦ ਲੱਗਣ ਦੀ ਸਮੈਲ ਤੋਂ ਹੀ। ਇੱਦਾਂ ਕਰਦੀ ਆ, ਕੌਲੀ 'ਚ ਪਾ ਕੇ ਨਾ ਲੈ ਜਾਂਦੀ ਆ, ਇਹਨਾਂ ਨੂੰ ਕਿਹੜਾ ਪਤਾ ਲੱਗਣਾ ਕੌਲੀ ਦੇ।
ਨਹੀਂ, ਮੇਰੀ ਸੁਣ ਗੱਲ, ਮੈਂ ਸਬਜ਼ੀ ਨੂੰ ਤੜਕਾ ਲਾ ਕੇ ਗਈ ਤਾਂ ਤੂੰ ਰਸੋਈ 'ਚ ਕੀ ਕਰਨ ਡਈ ਆ?
ਮੈਂ ਤੇ ਆਪਣੀ ਰੋਟੀ ਬਣਾਉਣ ਆਈ ਤੇ ਮੈਂ ਦੇਖਣੀ ਕਿ ਪਤਾ ਨਹੀਂ ਕੜਾਈ 'ਚ ਕੀ ਆ।
ਨਾ ਤੂੰ ਤਾਂ ਕੋਗਲ ਕੰਨੀ ਆ, ਤੈਨੂੰ ਨਹੀਂ ਪਤਾ ਕੀ ਆ। ਨਾਲੇ ਤੇਰੀ ਹਿੰਮਤ ਕਿੱਦਾਂ ਪਈ ਰਸੋਈ 'ਚ ਵੜਨ ਦੀ? ਕਿੰਨੀ ਵਾਰ ਤੈਨੂੰ ਮੈਂ ਕਿਹਾ ਵੀ ਰਸੋਈ 'ਚ ਤੂੰ ਵੜਨਾ ਨਹੀਂਗਾ।
ਤੇ ਮੈਂ ਆਪਣੀ ਰੋਟੀ ਤੇ ਬਣਾਉਣੀ ਆ ਨਾ।
ਆਪਣੀ ਰੋਟੀ ਬਣਾਉਣੀ ਆ ਨਾ ਤੇ ਬਾਹਰ ਉੱਥੇ ਰੱਖ ਲੈ ਚੁੱਲ੍ਹਾ ਤੇ ਉੱਥੇ ਬਣਾ ਲਿਆ ਕਰ, ਰਸੋਈ 'ਚ ਨਾ ਵੜਿਆ ਕਰ।
ਤੇ ਫਿਰ ਆਹੀ ਚੁੱਲ੍ਹਾ ਚੱਕ ਕੇ ਬਾਹਰ ਲੈ ਜਾਂਦੀ ਆ।
ਅੱਛਾ, ਦਿੰਨੀ ਤੈਨੂੰ ਮੈਂ ਚੁੱਲ੍ਹਾ ਜਰੀਕ, ਬੜੀ ਚਲਾਕ ਵਾਂ ਤੂੰ। ਖਸਮ ਨੂੰ ਕਹਿ ਲਿਆ ਕੇ ਦਵੇ ਜੇ ਵੱਖਰੀ ਪਕਾਉਣੀ ਆ ਤੇ।
ਹਜੇ ਨਾ ਮੰਮੀ ਨੇ ਵੱਖਰੇ ਕੀਤਾ ਨਹੀਂ ਆ, ਜਿੱਦਣ ਮੰਮੀ ਕਹੇਗੀ ਨਾ ਕਿ ਵੱਖਰੇ ਹੋ ਜਾਓ, ਉਦਣ ਫਿਰ ਦੇਖਾਂਗੇ।
ਨਹੀਂ, ਮੰਮੀ ਨੇ ਤਾਂ ਤੈਨੂੰ 50 ਵਾਰਾਂ ਕਿਹਾ ਵਾ, ਤੂੰ ਹੀ ਆ ਜਿਹੜੀ ਢੀਠ ਵਿੱਚ ਸਿਰ ਦੇਈ ਜਾਨੀ ਆ। ਜੇ ਕੋਈ ਬੰਦਾ ਹੋਵੇ ਨਾ ਤੇ ਚੁੱਪ ਕਰਕੇ ਵੱਖਰੀ ਰੋਟੀ ਪਕਾ ਲੇ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਤੂੰ।
ਕੋਈ ਗੱਲ ਨਹੀਂ, ਲੈ ਆਵਾਂਗੇ ਚੁੱਲ੍ਹਾ ਵੀ ਅਸੀਂ। ਜ਼ਿਆਦਾ ਨਾ ਦੀਦੀ ਬੋਲਿਆ ਕਰੋ, ਤੁਸੀਂ ਤੇ ਬਦਲ ਹੀ ਗਏ ਆ ਹੁਣ। ਤੁਸੀਂ ਤੇ ਆਣ ਆਣ ਕੇ ਮੈਨੂੰ ਟੁੱਟ ਟੁੱਟ ਕੇ ਪੈਂਦੇ ਹੋ, ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਜਦੋਂ ਵੀ ਮੈਂ ਰਸੋਈ ਚ ਆ ਜਾ।
ਮੈਂ ਬਦਲੀ ਨਹੀਂ ਆ, ਮੈਂ ਤੇਰਾ ਬੜਾ ਸਾਥ ਦਿੱਤਾ, ਤੈਨੂੰ ਬੜਾ ਸਮਝਾਇਆ, ਪਰ ਤੂੰ ਨਾ ਮੇਰੀਆਂ ਹੀ ਜੜ੍ਹਾਂ ਵੱਢੀਆਂ, ਮੇਰੀਆਂ ਜੜ੍ਹਾਂ 'ਚ ਬੈਠੀ ਆ ਤੂੰ।
ਉਹ ਮੈਂ ਕੁਛ ਨਹੀਂ ਉਹ ਕੀਤਾ, ਮੈਂ ਸਿਰਫ ਆਪਣੀ ਰੋਟੀ ਬਣਾਉਣ ਆਈ ਸੀ, ਇਸ ਤੋਂ ਇਲਾਵਾ ਮੈਂ ਇੱਥੇ ਕੁਛ ਨਹੀਂ ਉਹ ਕਰਨ ਆਈ।
ਨਹੀਂ, ਤੂੰ ਕੁਛ ਨਹੀਂ ਕੀਤਾ, ਸਭ ਕੁਝ ਕਰਕੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। ਆਹ ਚਲਾਕੀਆਂ ਕੇ ਹੋਰ ਨਾ ਕਰੀ, ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਇਹ ਨਾ ਹੋਵੇ ਵੀ ਬਾਹਰ ਸਾਰਿਆਂ ਨੂੰ ਪਤਾ ਲੱਗ ਜੇ ਤੇ ਤੈਨੂੰ ਧੱਕੇ ਮਾਰ ਕੇ ਕੱਢ ਦੇਣ। ਚੁੱਪ ਕਰਕੇ ਰਸੋਈ 'ਚੋਂ ਨਿਕਲ ਜਾ।
ਉਹ ਠੀਕ ਹੈ, ਕੋਈ ਨਹੀਂ, ਚੱਲ ਜਾਨੀ ਆ। ਜੇ ਤੁਹਾਡੀ ਜਿੰਨਾ ਤੁਹਾਡਾ ਹੱਕ ਹੈ ਨਾ ਇੱਥੇ, ਓਨਾ ਹੀ ਰਸੋਈ 'ਚ ਮੇਰਾ ਵੀ ਹੱਕ ਹੈ ਬਣਾਉਣ ਦਾ।
ਨੀ ਕਿਹੜੇ ਹੱਕ ਦੀਆਂ ਗੱਲਾਂ ਕਰਦੀ ਆ?
ਆਹੋ।
ਜੇ ਤੇਰਾ ਹੱਕ ਨਾ ਤਾਂ ਹੱਕ ਜਮਾਉਂਦੀ, ਸਾਰੇ ਟੱਬਰ ਨੂੰ ਆਪਣਾ ਟੱਬਰ ਬਣਾਉਂਦੀ। ਨੀ ਤੂੰ ਤਾਂ ਸੋਚਿਆ ਸਾਰਿਆਂ ਨੂੰ ਮਾਰ ਮਕਾ ਕੇ ਤੇ ਸਾਂਭਦੀ ਆ ਸਾਰਾ ਕੁਝ। ਚੰਗਾ ਹੋਇਆ ਤੇਰੀ ਕਰਤੂਤ ਸਾਹਮਣੇ ਆ ਗਈ ਆ।
ਬਸ ਕਰੋ ਦੀਦੀ, ਆਹ ਕੀ ਬੋਲੀ ਜਾਂਦੇ ਕਿ ਮਾਰਦੀ ਜੇ ਉਹ। ਕੋਈ ਨਹੀਂ, ਜੇ ਸਿੱਧੀ ਤਰ੍ਹਾਂ ਹੱਕ ਨਹੀਂ ਨਾ ਦੇਣਾ ਤੇ ਪੁੱਠੀ ਤਰ੍ਹਾਂ ਵੀ ਲੈਣੇ ਆਂਦਾ ਏ ਆ।
ਨਾ।
ਕਚਹਿਰੀਆਂ ਬਣੀਆਂ ਇਹਨੇ ਵਾਸਤੇ ਹੀ ਆ।
ਅੱਛਾ, ਹੁਣ ਤੂੰ ਕਚਹਿਰੀਆਂ 'ਚ ਜਾਏਂਗੀ?
ਠੀਕ ਹੈ ਨਾ? ਕੋਈ ਨਹੀਂ ਫਿਰ।
ਬੇੜਾ ਦਾ ਗਰਕਿਆ।
ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ, ਫਿਰ ਉਂਗਲੀ ਟੇਢੀ ਵੀ ਕਰਨੀ ਪੈਂਦੀ ਹੈ।
ਉਂਗਲ ਤੂੰ ਟੇਢੀ ਕਰਨੀ ਆ ਨਾ, ਇਹ ਉਂਗਲ ਤੇਰੀ ਵੱਢਣੀ ਪੈਣੀ ਆ। ਏਦਾਂ ਨੀ ਤੈਨੂੰ ਸਮਝ ਆਉਣੀ ਵੀ ਘਰਾਂ 'ਚ ਕਿੱਦਾਂ ਰਹੀਦਾ ਵਾ।
ਤੁਸੀਂ ਕੌਣ ਹੁੰਦੇ ਉਂਗਲ ਵੱਢਣ ਵਾਲੇ? ਜਦੋਂ ਮੈਂ ਕਹਿਣੀ ਕਿ ਮੈਂ ਆਪਣੀ ਰੋਟੀ ਬਣਾਉਣ ਆਈ, ਫੇਰ ਉਹੀ ਗੱਲਾਂ ਲੈ ਕੇ ਬਹਿ ਗਏ ਤੁਸੀਂ। ਜਦੋਂ ਮੈਂ ਕੋਈ ਕੰਮ ਕਰਾਂ, ਤੁਸੀਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ। ਕਦੀ ਤੁਸੀਂ ਲੈ ਕੇ ਬਹਿ ਗਏ, ਕਦੀ ਉਹ ਜੀਵਨ ਲੈ ਕੇ ਬਹਿ ਗਈ। ਤੁਸੀਂ ਤੇ ਹੱਦ ਹੀ ਕਰਤੀ ਆ ਘਰ 'ਚ।
ਕਾਹਦੀ ਹੱਦ ਕਰਤੀ ਆ? ਤੈਨੂੰ ਕੋਈ ਸ਼ਰਮ ਹਯਾ ਹੈ ਨਹੀਂ ਵੀ ਕਿੱਦਾਂ ਬੋਲੀਦਾ? ਨਾਲੇ ਝੂਠ ਬੋਲਦੀ ਆ, ਨਾਲੇ ਉੱਤੋਂ ਦੀ ਹੋ ਹੋ ਕੇ ਪੈਂਦੀ ਆ। ਕੋਈ ਅਕਲ ਨੂੰ ਹੱਥ ਮਾਰ, ਸਿਆਣੀ ਬਣ, ਹੁਣ ਤੂੰ ਨਿਆਣੀ ਨੀ ਗੀ।
ਪਹਿਲੇ ਨਾ ਸਬੂਤ ਲਿਆਓ ਕਿ ਮੈਂ ਕੀ ਕੀਤਾ। ਆ ਜਿਹੜੀਆਂ ਰਿਕਾਰਡਿੰਗ ਆ, ਇਹਨੂੰ ਨਹੀਂ ਮੈਂ ਮੰਨਦੀ। ਕੀ ਪਤਾ ਤੁਸੀਂ ਕੀ ਕੀ ਨਹੀਂ ਤੇ ਕੀ ਕਰ ਲਿਆ।
ਫੋਟੋ ਤੇਰੀ ਆ ਕਿ ਜਾਂ ਕੋਈ ਗਵਾਂਢੋਂ ਆਇਆ ਸੀਗਾ? ਹੈਂ?
ਫੋਟੋ ਤੇ ਮੇਰੀ ਆ। ਜਦੋਂ ਮੈਂ ਕਹਿਣੀ ਆ ਕਿ ਕੋਈ ਇਸ਼ਤਿਹਾਰ ਵਾਲਾ ਆਇਆ ਸੀ, ਫਿਰ ਤੁਸੀਂ ਗੱਲ ਸਮਝਦੇ ਨਹੀਂ। ਤੁਸੀਂ ਤਾਂ ਉਹਨੂੰ ਵੀ ਪੜ੍ਹਾ ਦੇਣਾ, ਮੈਨੂੰ ਪਤਾ ਆ ਲਖਬੀਰ ਨੂੰ ਆਉਂਦਿਆਂ ਨੂੰ।
ਅੱਛਾ, ਅਸੀਂ ਭੜਕਾਉਣਾ ਵਾ? ਨਹੀਂ, ਲਖਬੀਰ ਤੇ ਨਾ ਅੱਗੇ ਲੱਲੂ ਬਣਿਆ ਵਾ, ਜਿੱਦਾਂ ਕਹਿੰਦੀ ਆ ਨਾ ਉਦਾਂ ਹੀ ਉਹ ਨੱਚਦਾ ਵਾ, ਸਾਡੀ ਨਹੀਂ ਉਹ ਸੁਣਦਾ। ਚੰਗਾ ਭਲਾ ਹੀ ਪੜਿਆ ਲਿਖਿਆ, ਪਤਾ ਨਹੀਂ ਤੂੰ ਕੀ ਕਰਤਾ ਵਾ, ਕਿਹੜੇ ਉਹਦੇ ਪੈਰ ਦੀ ਮਿੱਟੀ ਚੁੱਕ ਲਈ ਆ, ਉਹਨੂੰ ਸ਼ਦਾਈ ਕਰ ਛੱਡਿਆ ਤੂੰ ਤੇ।
ਮੈਂ ਕੁਛ ਨਹੀਂ ਕੀਤਾ, ਮੈਂ ਸਗੋਂ ਪਛਤਾਨੀ ਆ ਇਹਦੇ ਨਾਲ ਵਿਆਹ ਕਰਾ ਕੇ ਕਿ ਆਹ ਕੁਛ ਕਰਨਾ ਹੀ ਮੇਰੇ ਨਾਲ।
ਅੱਛਾ। ਨਹੀਂ, ਅਸੀਂ ਤਾਂ ਉਹਦਾ ਮੰਨਦੇ ਨਹੀਂ ਹਾਂ, ਅਸੀਂ ਨਹੀਂ ਹਾਂ ਮੰਨਦੇ।
ਤੇਰੇ ਘਰ ਦੇ ਕਿੱਦਾਂ ਦੇ?
ਇਹ ਨਖੱਤਾ ਹੀ ਆਂਦਾ ਸੀਗਾ ਵੀ ਉਹ ਮਾਰੀ ਚੱਲਿਆ ਜੇ ਉਹ ਨਾ ਆਈ ਤੇ।
ਚੰਗਾ ਹੁੰਦਾ ਨਾ ਹੁੰਦਾ ਤੇ। ਆਹੋ, ਚੰਗਾ ਹੁੰਦਾ ਨਾ ਹੁੰਦਾ ਤੇ ਆ ਸਿਆਪੇ ਤੇ ਨਾ ਹੁੰਦੇ।
ਆ ਵੇ ਜੋੜੇ ਹੱਥ, ਚੱਲ ਤੈਨੂੰ ਮੈਂ ਬਾਹਰ ਕੱਢਾਂ, ਏਦਾਂ ਨਹੀਂ ਹੋਣਾ, ਇੱਧਰ ਆ। ਜਾ ਜਾ ਕੇ ਆਪਣੇ ਅੰਦਰ ਬਹਿ। ਕਿੱਡੀ ਤੇਜ਼ ਬਣਦੀ ਆ, ਹੱਕ ਲੈ ਕੇ ਰਹੂੰਗੀ, ਕਚਹਿਰੀਆਂ 'ਚ ਜਾਊਂਗੀ। ਆਹੋ ਇਹ ਕੰਮ ਰਹਿ ਗਿਆ ਸੀ, ਹੁਣ ਕਚਹਿਰੀਆਂ 'ਚ ਜਾ, ਨਵਾਂ ਤਾਜ਼ਾ ਕੱਢ ਲਾਗੇ ਛਾਗੇ ਵੀ ਮੈਂ ਇਹ ਕੰਮ ਕੀਤਾ ਸੀ। ਜਿਹੜੇ ਕੰਮ ਅੱਜ ਤੱਕ ਨਹੀਂ ਨਾ ਵੇਖੇ ਉਹ ਤੂੰ ਵਿਖਾਲ। ਇਹਨੇ ਨਖੱਤੇ ਨੇ ਵਿਆਹ ਕਰਾਉਣਾ ਸੀ ਤਾਂ ਆਹ ਸਿਆਪੇ ਸਾਡੇ ਘਰ ਵਿੱਚ ਪੈਣੇ ਸੀ।
ਐਡੀ ਹਿੰਮਤ, ਇਹਨੇ ਮੈਨੂੰ ਧੱਕੇ ਮਾਰ ਕੇ ਕੱਢਿਆ। ਕੋਈ ਨਹੀਂ, ਇਹਦਾ ਬਦਲਾ ਤੇ ਮੈਂ ਲਵਾਂਗੀ। ਇਹ ਸਮਝਦੀ ਕੀ ਆਪਣੇ ਆਪ ਨੂੰ? ਜਿਹੜੀ ਨਹੀਂ ਗੱਲ ਬਸ ਮੂੰਹ ਤੇ ਆਣ ਕੇ ਕਰੀ ਜਾਂਦੀ ਹੈ ਕਿ ਤੂੰ ਆਹ ਕੀਤਾ, ਉਹ ਕੀਤਾ। ਸਬੂਤ ਤੇ ਲਿਆਵੇ ਮੇਰੇ ਕੋਲ ਕਿੱਦਾਂ ਮੈਨੂੰ ਧੱਕੇ ਮਾਰੇ। ਤੇਰੇ ਕੋਲ ਆਹ ਬਦਲਾ ਤੇ ਮੈਂ ਲਵਾਂਗੀ ਧੱਕੇ ਮਾਰਨ ਵਾਲਾ। ਜਿੱਦਾਂ ਮੈਨੂੰ ਧੱਕੇ ਮਾਰਿਆ ਨਾ, ਤੈਨੂੰ ਵੀ ਧੱਕੇ ਮਾਰ ਕੇ ਨਾ ਕੱਢਿਆ ਨਾ ਤੇ ਮੇਰਾ ਨਾਮ ਵੀ ਦੀਪ ਨਹੀਂ। ਆਈ ਵੱਡੀ ਚਲਾਕੋ, ਮੂਡ ਖਰਾਬ ਕਰਕੇ ਰੱਖਤਾ ਇਹਨੇ ਸਵੇਰੇ। ਰੋਟੀ ਕੀ ਖਾਣੀ ਖੇ ਦੇ ਸਵਾ। ਉਹ ਸਕਾਤ ਜਿਹੜੀ ਆ ਕੇ ਬੈਠੀ ਐ, ਨਾ ਉਹਨੂੰ ਨਾ ਘਰ ਦੀ ਨਾ ਘਾਟ ਦੀ, ਨੂੰ ਆਪਣੇ ਘਰ ਦਾ ਪਤਾ ਹੀ ਨਹੀਂ ਹੈਗਾ। ਇੱਥੇ ਆਣ ਕੇ ਕਦੀ ਉਹਨਾਂ ਗੱਲ ਕਰ ਲਈ, ਕਦੀ ਉਹਨਾਂ ਗੱਲ। ਮੇਰਾ ਤੇ ਜੀ ਕਰਦਾ ਨਾ ਇਹਦਾ ਦੁੰਬੜਾ ਘੁਮਾ ਕੇ ਇਹਨੂੰ ਗੇਟੋਂ ਬਾਹਰ ਮਾਰਾਂ। ਇਹ ਭੜਕਾਉਂਦੀ ਫਿਰਦੀ ਸਾਰੇ ਟੱਬਰ ਨੂੰ ਤੇ ਆਹ ਸਾਰਾ ਟੱਬਰ ਜਿਹੜਾ ਨਾ ਉਹਦੇ ਪਿੱਛੇ ਲੱਗਾ। ਮੇਰੀ ਕਿੰਨੇ ਸੁਣਨੀ ਐ? ਤੇ ਫਿਰ ਉਹਦੇ ਘਰ ਜਾ ਕੇ ਰਹਿ ਲਓ ਹਾਂ ਤੁਸੀਂ ਵੀ ਉਹਦੀਆਂ ਹੀ ਸੁਣਨੀਆਂ ਤੇ।
ਦੀਦੀ, ਜੋ ਕੋ ਘਰ ਦੇ ਵਿੱਚ ਚੱਲਣ ਡਿਆ ਨਾ, ਮੈਨੂੰ ਲੱਗਦਾ ਵਾ ਵੈਸੇ ਛੱਡ ਛਡਾ ਹੋ ਜਾਣਾ ਮੇਰਾ।
ਛੱਡ ਛਡਾ ਹੋ ਜਾਊਗਾ ਨਾ, ਚੰਗਾ ਰਹਿ ਜਾਏਗਾ, ਤੇਰੀ ਵੀ ਜ਼ਿੰਦਗੀ ਬਚ ਜਾਊਗੀ। ਨਹੀਂ ਤੇ ਜਿਹੜਾ ਉਹਦਾ ਹਿਸਾਬ ਕਿਤਾਬ ਵਾ ਨਾ, ਵੱਡੇ ਦਾ ਤੇ ਬੇੜਾ ਗਰਕ ਕਰਨੀ, ਤੇਰਾ ਵੀ ਕਰਕੇ ਜਾਣਾ ਇਹਨੇ, ਏਦਾਂ ਨਹੀਂ ਜਾਣ ਵਾਲੀ ਸੁੱਕੀ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਕਿੱਧਰ ਨੂੰ ਚੱਲਣ ਡਿਆ ਵਾ ਕੰਮ ਸਾਡੇ ਘਰ ਦਾ।
ਆਹ ਸੁਣ ਲਾ, ਆ ਸੁਣੀਆਂ ਆਵਾਜ਼ਾਂ ਤੇਰੀ ਘਰ ਦੀ ਦੀਆਂ ਹੀ ਆ। ਅੱਖਾਂ ਖੋਲ ਲਾ, ਚੰਗਾ ਰਹਿ ਜਾਏਗਾ ਅਜੇ ਵੀ। ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਹੈ। ਉਹ ਵੇਖ ਕਿਦਾਂ ਡਈ ਆ, ਉੱਚੀ ਉੱਚੀ ਬੋਲਣ ਦੀ। ਹੈਗੀ ਕੋਈ ਸ਼ਰਮ ਇਹਨੂੰ? ਵੱਡੇ ਨਿੱਕੇ ਨਾਲ ਬੋਲਣ ਦਾ ਲਿਹਾਜ਼ ਹੀ ਕੋਈ ਨਹੀਂਗਾ। ਬੰਦਾ ਥੋੜੀ ਬਹੁਤੀ ਸ਼ਰਮ ਹੀ ਕਰ ਲੈਂਦਾ, ਮੇਰੇ ਤੋਂ ਵੱਡੀ ਆ ਤੇ ਮੈਂ ਥੋੜਾ ਲਿਹਾਜ਼ ਨਾਲ ਬੋਲਾਂ।
ਮੈਂ ਤਾਂ ਬੜੀ ਵਾਰੀ ਸਮਝਾਇਆ ਸੀ ਇਹਨੂੰ, ਪਰ ਇਹਦੇ ਖਾਨੇ ਗੱਲ ਪੈਂਦੀ ਨਹੀਂ ਤੇ ਕਰਾਂ ਕੀ?
ਇਹਦੇ ਖਾਨੇ 'ਚ ਨੀ ਗੀ ਪੈਣੀ। ਤੂੰ ਥੋੜਾ ਜਿਹਾ ਆਪਣਾ ਛਿੱਤਰ ਕਾਇਮ ਕਰ, ਫੇਰ ਰੁੱਖ ਹੋਣਾ ਇਹਨੇ, ਓਦਾਂ ਨੀ ਹੋਣਾ।
ਇਹਨਾਂ ਦੇ ਪਿੰਡੋਂ ਵੀ ਕੋਈ ਆ ਕੇ ਨਹੀਂ ਰਾਜੀ ਹੈਗਾ।
ਵੇ ਉੱਥੋਂ ਕਿੰਨੇ ਆਉਣਾ ਵਾ?
ਭਰਾ ਨੂੰ ਕੀਤਾ ਫੋਨ, ਮੇਰਾ ਉਹਨੇ ਚੁੱਕਿਆ ਹੀ ਨਹੀਂ।
ਅੱਛਾ। ਉਹਨੇ ਨੀ ਚੁੱਕਣਾ ਫੋਨ ਕਿਸੇ ਨੇ ਵੀ। ਬੜੀ ਸੋਹਣੀ ਕਰਤੂਤ ਕੀਤੀ ਜਿਹੜੇ ਨੇ ਫੋਨ ਚੁੱਕਣੇ ਆ। ਜਾਣਦੇ ਗੱਲਾਂ ਤੂੰ, ਇਹਨੂੰ ਨੱਥ ਪਾ, ਚੰਗਾ ਰਹਿ ਜਾਏਗਾ।
ਸਗੋਂ ਮੰਮੀ ਨਾਲ ਗੱਲ ਹੋਈ ਸੀ ਤੇ ਕਹਿੰਦੇ ਸੀ ਆਉਂਦੇ ਆ, ਤੇ ਮੁੜ ਕੇ ਬਾਅਦ ਚ ਕੋਈ ਆਇਆ ਹੀ ਨਹੀਂ।
ਅੱਛਾ। ਹੂੰ।
ਜੇ ਕੋਈ ਆਵੇ ਮਗਰ ਤੇ ਫਿਰ ਹੀ ਕੋਈ ਗੱਲ ਕਰੀਏ ਕਿਸੇ ਨਾਲ।
ਕਿੰਨੇ ਆਉਣਾ? ਕਿੰਨੇ ਆਉਣਾ ਵਾ? ਮਾਂ ਨੇ ਆਣ ਕੇ ਇੱਥੇ ਤੇ ਆਪਣੇ ਲੱਤਾਂ ਵਢਾਉਣੀਆਂ ਵਾ, ਮਾਂ ਨੇ ਨੀ ਆਉਣਾ ਇਹਦੀ ਨੇ।
ਭੈਣ ਜੀ, ਆਹ ਵੇਖ ਲਓ ਉਹਦਾ ਹਾਲ, ਫੇਰ ਤੁਸੀਂ ਕਹਿਣਾ ਵਾ ਤੂੰ ਗਲਤ ਆ। ਇਹਨੂੰ ਕੀ ਸਮਝਾਉਣ ਡੇ ਜੇ? ਇਹਨੇ ਨੀ ਉਹਨੂੰ ਕੁਝ ਵੀ ਕਹਿਣਾ।
ਹਾਏ ਮੇਰੇ ਰੱਬਾ, ਸਾਨੂੰ ਤੇ ਅੱਗੇ ਆਵਾਜ਼ਾਂ ਸੁਣ ਡਈਆਂ। ਮੈਂ ਤੇ ਅੱਗੇ ਕਹਿਣ ਡਈ ਆ ਵੀ ਆਪਣੀ ਘਰ ਦੀ ਦੀਆਂ ਕਰਤੂਤਾਂ ਵੇਖ ਲਾ, ਕਿਤੇ ਵੱਡੇ ਨਿੱਕੇ ਨਾਲ ਬੋਲਣ ਦਾ ਲਿਹਾਜ਼ ਹੀ ਹੈ ਨੀਗਾ।
ਪਹਿਲੀ ਗੱਲ ਤੇ ਜਦੋਂ ਉਹਨੂੰ ਮਨਾ ਕੀਤਾ ਰਸੋਈ 'ਚ ਨਹੀਂ ਵੜਨਾ, ਉਹ ਰਸੋਈ 'ਚ ਕੀ ਕਰਨ ਡਈ ਆ? ਜੇ ਮੈਂ ਉਹਨੂੰ ਕਿਹਾ ਤੇ ਗਾੜੀਆਂ ਉਲਟ ਗੱਲਾਂ ਕਰਦੀ ਆ। ਤੇ ਪਤਾ ਕਿੱਥੋਂ ਤੱਕ ਧਮਕੀਆਂ ਦੇਣ ਡਈ ਆ।
ਵੇਖ ਲੈ ਕਬੀਰ।
ਕਿਤੇ ਅੱਖਾਂ ਖੋਲ ਆਪਣੀਆਂ, ਕਿਉਂ ਪੱਟੀ ਬੱਧੀ ਆ?
ਕੀ ਆਂਦੀ ਹੁਣ? ਹੁਣ ਕੀ ਗੱਲ ਹੋਈ?
ਕਹਿੰਦੀ ਆ ਵੀ ਆਪਣਾ ਹਿੱਸਾ ਲੈਣਾ ਮੈਂ। ਮੈਂ ਕਿਹਾ ਕਾਹਦੇ ਹਿੱਸੇ ਦੀਆਂ ਗੱਲਾਂ ਕਰਨ ਡਈ ਆ?
ਅੱਛਾ,
ਆਂਦੀ ਕੋਰਟ ਕਚਹਿਰੀਆਂ ਇਸੇ ਕੰਮ ਨੂੰ ਬਣੇ ਆ। ਕੋਈ ਗੱਲ ਨਹੀਂ, ਜੇ ਸਿੱਧੀ ਉਂਗਲ ਨਾਲ ਘਿਓ ਨਾ ਨਾ ਨਿਕਲੂਗਾ, ਟੇਢੀ ਕਰਨੀ ਪੈਣੀ ਆ। ਹਾਂ ਗੱਲਾਂ ਕਰਦੀ ਓ।
ਤੁਹਾਡੇ ਰੱਖੇ ਜਾਣ ਨਹੀਂ। ਹਾਏ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਹਿੱਸੇ ਭਾਲਦੀ ਫਿਰਦੀ ਆ ਇਹ। ਹੋਣੀ ਕੁਛ ਬੋਲ ਪਾ, ਚੁੱਪ ਤੋੜ ਦੇ ਆਪਣੀ ਹੋਣੀ।
ਭੈਣ ਜੀ, ਇਹਨੇ ਨੀ ਬੋਲਣਾ, ਇਹਨੂੰ ਉੱਲੂ ਬਣਾਤਾ ਵਾ ਉਹਨੇ।
ਹਾਏ ਰੱਬਾ, ਇੰਨਾ ਕੁਛ ਕਰਕੇ ਉਹਨੂੰ ਕੋਈ ਸ਼ਰਮਿੰਦਗੀ ਨੀ ਗੀ, ਵੇਖ ਲਾ ਹੈ ਅਜੇ ਵੀ ਚਾਂਬਣ ਡਈ ਆ ਵੀ ਮੈਂ ਆਹ ਕਰ ਦੇਣਾ ਤੇ ਆਹ ਕਰ ਦੇਣਾ ਵਾ।
ਕਸੂਰ ਸਾਰਾ ਇਹਦਾ ਵਾ। ਚੰਗੇ ਭਲੇ ਰਿਸ਼ਤੇ ਆਉਂਦੇ ਸੀ, ਆਂਦਾ ਸੀ ਮੈਂ ਮਰ ਹੀ ਚੱਲਿਆ ਜੇ ਉਹਦੇ ਨਾਲ ਨਾ ਹੋਊ ਤੇ। ਹੁਣ ਵੇਖ ਲੈ, ਟੱਬਰ ਨੂੰ ਖੇਰੂ ਖੇਰੂ ਕਰਤਾ ਨਾ, ਮੂਲੀਆਂ ਵੱਖਰੀਆਂ ਤੇ ਪੱਤੇ ਵੱਖਰੇ। ਹੁਣ ਕੀ ਵੇਖਣਾ ਵਾ?
ਆਪਣੇ ਘਰ ਨਾਲ ਲੜਾਈ ਪਾਈਏ, ਚੁੱਪ ਕਰਕੇ ਇਹਦੇ ਪਿੰਡੋਂ ਸੱਦੀਏ, ਤੈਨੂੰ ਤੋਰੀਏ ਇਹਦੇ ਪਿੰਡ।
ਲੈ ਵੇਖ ਲਾ ਹੁਣ ਜ਼ਬਾਨ ਤੇ ਰਵੀ।
ਮੇਰੀ ਹੁਣ ਇਹੋ ਸਲਾਹ ਹੀ ਆ। ਆਹੋ, ਮੈਂ ਜ਼ਬਾਨ ਤੇ ਹੀ ਆਪਣੀ ਤੇ।
ਆਹੋ, ਇਹ ਨਾ ਹੋਵੇ ਕੱਲ ਨੂੰ ਉਹਨਾਂ ਨੂੰ ਸੱਦ ਲਈਏ ਤੇ ਉਹਨਾਂ ਦੇ ਵਿੱਚ ਤੂੰ ਮੁੱਕਰ ਜੇ ਤੇ ਸਾਡੀ ਬੇਇੱਜ਼ਤੀ ਹੋ ਜੇ।
ਹੁਣ ਵੇਖ ਲਓ ਵੀ ਤੁਸੀਂ ਕਰਨਾ ਵਾ ਫੋਨ। ਮੈਂ ਉਹਨੂੰ ਫੋਨ ਕੀਤਾ ਇਹਦੇ ਭਰਾ ਨੂੰ ਮੇਰੇ, ਉਹਨੇ ਪਹਿਲਾਂ ਵੀ ਨਹੀਂ ਫੋਨ ਚੁੱਕੇ। ਕਿ ਜਾਂ ਮੰਮੀ ਕੋ ਕਰਾਉਣਾ ਆ?
ਨਹੀਂ ਤੇਰਾ ਤਾਂ ਸਾਲਾ ਵਾ ਤੇ ਤੂੰ ਕਰ ਫੋਨ, ਅਸੀਂ ਫੋਨ ਕਿਉਂ ਕਰੀਏ?
ਉਹ ਤੁਸੀਂ ਕਰੋ, ਤੁਸੀਂ ਹੁਣ ਵੱਡੇ ਹੋ, ਜੋ ਕਰਨਾ ਤੁਸੀਂ ਕਰੋ।
ਪਹਿਲਾਂ ਉਹਨੂੰ ਸਿਰ ਤੇ ਚੜਾ ਲਿਆ ਵਾ, ਹੁਣ ਅਸੀਂ ਵੱਡੇ ਆ। ਜੇ ਉਦੋਂ ਹਿਸਾਬ ਨਾਲ ਰਹਿੰਦਾ ਨਾ, ਇੱਥੋਂ ਤੱਕ ਗੱਲਾਂ ਨਾ ਜਾਂਦੀਆਂ।
ਹੁਣ ਨਾ ਇਹ ਵੀ ਟੁੱਟਾ ਹੀ ਅੰਦਰੇ ਅੰਦਰ, ਮੈਨੂੰ ਪਤਾ ਵਾ ਇਹਦਾ। ਹੁਣ ਕਰ ਕੁਛ ਨਹੀਂ ਸਕਣ ਡਿਆ, ਗਲਤੀ ਤੇ ਕਰ ਲਈ ਆ, ਪਰ ਇਹ ਵੀ ਪਛਤਾਉਣ ਡਿਆ ਵੇਲੇ ਨੂੰ। ਹੁਣ ਮੂੰਹ ਦਿਖਣ ਡਿਆ ਵਾ ਨਾ।
ਭੈਣ ਜੀ, ਉਦੋਂ ਇਹਨੂੰ ਕਿੰਨਾ ਸਮਝਾਇਆ ਸੀ ਵੀ ਕਿਤੇ ਰਿਸ਼ਤੇਦਾਰਾਂ ਦੇ ਵਿੱਚ ਕੀਤਾ ਹੋਵੇ ਨਾ, ਕਿਸੇ ਨੂੰ ਲਾਮਾ ਦੇਣ ਵਾਲੇ ਬਣੀਦਾ। ਹੁਣ ਕਿਹਨੂੰ ਕਹਿਣਾ ਵਾ?
ਅਗਲਿਆਂ ਨੇ ਕਹਿਣਾ ਨੀਗਾ ਵੀ ਕੀਤੀਆਂ ਤੇ ਆਪਣੀਆਂ ਮਰਜ਼ੀਆਂ, ਆਪਾਂ ਕੋਈ ਇਹ ਭੁਗਤੋ ਹੁਣ।
ਆਪੇ ਕਰਦਾ ਫੋਨ ਕੇ, ਨਾਲੇ ਗੱਲਾਂ ਸੁਣੋ ਉਹਨਾਂ ਦੀਆਂ। ਸਾਨੂੰ ਕੀ ਲੋੜ ਵਾ, ਬੇਇੱਜ਼ਤੀ ਅਸੀਂ ਕਰਾਉਣ ਨੂੰ ਆ।
ਮੰਮੀ ਨੂੰ ਕਹੋ ਫੋਨ ਕਰੇ।
ਮੰਮੀ ਨੇ ਨੀ ਕਰਨਾ, ਮੰਮੀ ਦਾ ਤੇ ਬੀਪੀ ਵਧਿਆ ਵਾ ਫਿਕਰ ਦੇ ਨਾਲ।
ਉਹ ਤੇ ਅੱਗੇ ਬਿਮਾਰ ਪਈ ਆ ਵਿਚਾਰੀ।
ਇੱਕ ਵਾਰੀ ਕਹੋ ਹੁਣ ਮੰਮੀ ਨੂੰ ਫੋਨ ਕਰੇ, ਇੱਕ ਵਾਰੀ ਉਹਨਾਂ ਨੂੰ ਸੱਦੋ ਇੱਥੇ।
ਅਸੀਂ ਜੋ ਕਹਿਣਾ ਵਾ, ਤੂੰ ਆਪ ਹੀ ਜਾ ਮੰਮੀ ਵੱਲ, ਕਹਿ ਤੂੰ ਪੁੱਤ ਵਾ, ਤੇਰਾ ਨੀ ਫਰਜ਼ ਬਣਦਾ?
ਉਹ ਮੈਂ ਕਹਿ ਦਿੰਦਾ ਵਾ, ਮੇਰੇ ਕੋਲ ਦੂਜੇ ਪਾਸੇ ਨੂੰ ਸ਼ੁਰੂ ਹੋ ਜਾਣਾ ਮੰਮੀ ਨੇ।
ਲੈ ਦੱਸ ਹਾਂ।
ਮੇਰੀਆਂ ਹਰ ਇੱਕ ਨੂੰ ਹੁਣ ਮੇਰੀਆਂ ਗਲਤੀਆਂ ਲੱਭਣ ਡੀਆਂ, ਜਦੋਂ ਮੈਂ ਕਹਿਣ ਡਿਆ ਵਾਂ ਵੀ ਹੁਣ ਜੇ ਕੋਈ ਕਿਸੇ ਪਾਸੇ ਮੁੱਕਦੀ ਗੱਲ ਤੇ ਮੁਕਾ ਦਿਓ।
ਵੇਖਿਆ ਹੀ
ਰੋਜ਼ ਰੋਜ਼ ਬੇਇੱਜ਼ਤੀ ਕਰਾਉਣ ਨਾਲੋਂ ਤਾਂ 100 ਗੁਣਾ ਚੰਗਾ ਵਾ ਵੀ ਇੱਕ ਦਿਨ ਕੰਮ ਮੁੱਕ ਜੇ ਸਾਰਾ।
ਲੈ ਭੈਣ ਜੀ, ਅਸੀਂ ਕਾਹਦੀ ਗੱਲ ਮੁਕਾਉਣੀ ਆ? ਫੜ ਮੋਟਰਸਾਈਕਲ ਤੇ ਬਹਾਲ ਉਹਨੂੰ ਮਗਰ ਤੇ ਛੱਡ ਕੇ ਆ ਪੇਕੇ, ਨਾਲੇ ਇਹਨੂੰ ਪਤਾ ਲੱਗੂ।
ਇਹ ਗੱਲ ਤੂੰ ਸ਼ੁਰੂ ਕੀਤੀ ਸੀ ਨਾ ਤੇ ਤੂੰ ਹੀ ਮੁਕਾਉਣੀ ਆ।
ਐਦਾਂ ਛੱਡਿਆ ਨਹੀਂ ਗੱਲ ਬਣਨੀ।
ਹਾਂ
ਉਹਨੂੰ ਸੱਦ ਕੇ ਇਹਦੇ ਘਰਦਿਆਂ ਨੂੰ ਤੇ ਫੇਰ ਹੀ ਗੱਲ ਮੁੱਕਣੀ ਹੁਣ।
ਦੱਸ,
ਉਹਨਾਂ ਦੇ ਸਾਹਮਣੇ ਬਹਿ ਕੇ ਗੱਲ ਸਾਰੀ ਕਰੀਏ।
ਆ ਤਾਂ ਸਿਆਪਾ ਪੈ ਗਿਆ ਅੰਤਰਾ ਚੰਗਾ ਭਲਾ। ਕਿੱਧਰ ਨੂੰ ਜਾਈਏ ਆਪਾਂ? ਹਾਂ ਤੇ ਰਾਹ ਲੱਭਣ ਡਿਆ ਹੁਣ।
ਭੈਣ ਜੀ, ਅੱਗੇ ਕਿਹੜਾ ਫੋਨ ਨਹੀਂ ਕੀਤਾ, ਇਹਨੇ ਹੀ ਫੋਨ ਕੀਤੇ ਸੀ। ਅੱਗੇ ਨੀ ਕੋਈ ਆਇਆ ਤਾਂ ਹੁਣ ਕਿੰਨੇ ਆਉਣਾ ਵਾ? ਕਿਸੇ ਨੇ ਨਹੀਂ ਆਉਣਾ ਇਹਦੇ ਮਗਰ। ਉਹਨਾਂ ਨੂੰ ਪਤਾ ਵਾ ਸਾਡੀ ਕੁੜੀ ਦੀਆਂ ਇਹ ਕਰਤੂਤਾਂ ਵਾ।
ਇੱਕ ਵਾਰੀ ਫੋਨ ਕਰੋ, ਜੇ ਕੋਈ ਨਹੀਂ ਆਇਆ ਤੇ ਫਿਰ ਮੈਂ ਆਪੇ ਇਹਨੂੰ ਛੱਡ ਕੇ ਆਉਂਗਾ।
ਵੀ ਅਸੀਂ ਤਾਂ ਨਹੀਂ ਫੋਨ ਕਰਨਾ।
ਜਾ ਮੰਮੀ ਕੋ ਕਰਾ ਲਾ ਫੋਨ ਜੇ ਕਰਦੀ ਆ ਤੇ।
ਜੇ ਮੰਨਦੀ ਆ ਨਾ ਤੇ ਜਾ ਮਨਾ ਲਾ ਜਾ ਕੇ ਮਾਂ ਨੂੰ।
ਨਾਲੇ ਤੈਨੂੰ ਦਵੇ ਪ੍ਰਸ਼ਾਦ। ਉਦੋਂ ਤਾਂ ਮਾਂ ਦੀ ਵੀ ਨਹੀਂ ਤੂੰ ਮੰਨੀ। ਤੈਨੂੰ ਇੰਨਾ ਨਹੀਂ ਪਤਾ ਮੈਨੂੰ ਜੰਮ ਪਾਲ ਕੇ ਏਡਾ ਕੀਤਾ ਵਾ, ਜੋ ਮੈਨੂੰ ਕਹਿੰਦੀ ਆ ਮੈਂ ਇਹਦੇ ਆਖੇ ਲੱਗ ਜਾ। ਨਾ ਮਰਜ਼ੀਆਂ ਕਰਦਾ ਫਿਰਦਾ ਹਾਂ। ਹੁਣ ਇਹ ਤਾਂ ਬਹੁ ਤੇਰਾ ਟਾਈਮ ਆਉਣਾ ਵਾ, ਅਜੇ ਤਾਂ ਸਾਡੇ ਨਾਲ ਡਈ ਆ ਕਰਨ, ਵੇਖੀ ਸਹੀ ਤੇਰਾ ਹਾਲ ਕੀ ਕਰਦੀ ਆ। ਤੈਨੂੰ ਪਿੰਡ 'ਚ ਲੋਕਾਂ ਵੀ ਮਖੌਲ ਕਰਿਆ ਕਰਨੇ ਆ।
ਬਸ ਕਰੋ ਭਾਬੀ, ਕਿੰਨੀ ਕੁ ਬੇਇੱਜ਼ਤੀ ਕਰਨੀ ਆ ਹੁਣ। ਤੁਸੀਂ ਨਹੀਂ ਨਾ ਕਰਨਾ ਫੋਨ ਤੇ ਮੈਂ ਮੰਮੀ ਨੂੰ ਕਹਿ ਦਿੰਦਾ ਵਾਂ।
ਜਾ ਚੱਲ ਜਾ, ਕਰਾ ਲਾ ਮੰਮੀ ਕੋ ਫੋਨ।
ਕਰ ਲੈਣਾ ਮੈਂ ਗੱਲ ਮੰਮੀ ਨਾਲ ਫੋਨ।
ਆਹੋ।
ਚੱਲ ਸ਼ੁਕਰ ਵਾ ਬੇਇੱਜ਼ਤੀ ਮਹਿਸੂਸ ਤੇ ਹੋਈ ਇਹਨੂੰ ਆਪਣੀ। ਹੈਂ?
ਮੰਮੀ ਨੇ ਫੋਨ ਭੈਣ ਜੀ ਕਰਨਾ ਵਾ? ਕਦੀ ਵੀ ਨਹੀਂ ਕਰਨਾ।
ਆਹੋ, ਉਹ ਵਿਚਾਰੀ ਕੀ ਕਰੇ, ਉਹ ਤਾਂ ਅੱਗੇ ਮਰਨੇ ਪਈ ਆ, ਉਹ ਕੀ ਕਰੇ। ਹਾਂ।
ਸਿਆਣਿਆਂ ਸੱਚ ਹੀ ਕਿਹਾ ਵਾ ਨਾ ਵੀ ਜਦੋਂ ਬੰਦਾ ਮਰਜ਼ੀਆਂ ਕਰਦਾ ਫਸ ਜਾਂਦਾ। ਹੁਣ ਵੇਖ ਲਓ ਕਿੱਦਾਂ ਗੱਲਾਂ ਕਰਦਾ ਹੁੰਦਾ ਸੀ ਤੇ ਕਿੱਦਾਂ ਹੱਸਦਾ ਹੁੰਦਾ ਸੀ, ਰੌਣਕ ਚਲ ਗਈ ਨਾ ਮੂੰਹ ਦੀ ਹੁਣ ਇਹਦੀ।
ਨਾਗਾ ਆਹੋ, ਨਾ ਨਾ, ਹੁਣ ਤਾਂ ਗੁੰਮ ਹੋਇਆ ਰਹਿੰਦਾ ਵਾ ਬਸ, ਕੋਈ ਮਤਲਬ ਹੀ ਨੀ ਗਾ ਇਹਨੂੰ। ਆ ਅੱਜ ਬੋਲਿਆ ਥੋੜਾ ਜਿਹਾ ਵੀ ਤੁਸੀਂ ਕੁਛ ਕਰੋ ਹੱਲ ਇਹਦਾ, ਨਹੀਂ ਤਾਂ ਅੱਗੇ ਤੇ ਕੁੰਦਾ ਹੀ ਨਹੀਂ ਸੀ। ਸ਼ੁਕਰ ਆ ਕਿਤੇ ਇੰਨੀ ਜ਼ਬਾਨ ਤੇ ਨਿਕਲੀ ਇਹਦੇ ਮੂੰਹ ਚੋਂ।
ਭੈਣ ਜੀ ਭਰਾ ਉਹਦਾ ਨਾ ਫੋਨ ਵੀ ਨਹੀਂ ਇਹਦਾ ਚੁੱਕਦਾ, ਤਾਂ ਕਰਕੇ ਕਹਿਣ ਡਿਆ ਵੀ ਤੁਸੀਂ ਕਰੋ। ਹੁਣ ਅਸੀਂ ਕੀ ਫੋਨ ਕਰੀਏ, ਸਾਡਾ ਨੀ ਉਹਨੇ ਚੁੱਕਣਾ।
ਵਾਕਈ ਸਾਡਾ ਕਿਹਨੇ ਚੁੱਕਣਾ, ਨਾਲੇ ਸਾਡਾ ਬਣਦਾ ਵੀ ਨੀਗਾ।
ਆਹੋ, ਨਾਲੇ ਸਾਨੂੰ ਲੋੜ ਵੀ ਕੀ ਆ। ਅਗਲੀ ਨੇ ਪਤਾ ਕੀ ਕਹਿਣਾ, ਮੇਰੀ ਭਰਾ ਭਰਜਾਈ ਨੂੰ ਸੱਦਿਆ ਤੇ ਮੇਰੀ ਬੇਇੱਜ਼ਤੀ ਕੀਤੀ ਆ, ਸਾਨੂੰ ਕੀ ਲੋੜ ਆ ਗੱਲਾਂ ਕਰਵਾਉਣ ਦੀ।
ਆਹੋ ਹਾਂ ਆਹੋ, ਚੱਲ ਗਿਆ ਵਾ ਮਾਂ ਵੱਲ, ਵੇਖੋ ਕੀ ਆਂਦੀ ਆ ਵਿਚਾਰੀ।
ਮਾਂ ਨੇ ਕੀਤਾ ਫੋਨ, ਮਾਂ ਨੇ ਨੀ ਕਰਨਾ ਫੋਨ। ਚੱਲ ਦਫਾ ਕਰੋ, ਇੱਥੇ ਇਹੋ ਕੁੱਤ ਕਲੇਸ਼ ਰਹਿਣਾ। ਮੈਂ ਉਹਦੇ ਹੁੰਦਿਆਂ ਤਾਂ ਦੱਸਣ ਆਈ ਹਾਂ ਵੀ ਕੱਲ ਨੂੰ ਕਹਿਣਾ ਤੇਰਾ ਕਸੂਰ ਵਾ।
ਨਹੀਂ ਚੰਗਾ ਕੀਤਾ, ਸੁਣ ਡੀਆਂ ਸੀ ਗੱਲਾਂ ਇੱਥੇ ਸਾਰੀਆਂ।
ਆਹੋ,
ਮੈਂ ਤਾਂ ਦੱਸਤਾ ਸੀ, ਮੈਂ ਕਿਹਾ ਜ਼ਬਾਨ ਸੁਣੀ ਜਾ ਹੁਣ ਇਹਦੀ।
ਲੈ ਲੈ ਪੈਲੀ ਕਰਾ ਲੈ ਨਾ ਤੇ ਵੇਚ ਵੱਟ ਕੇ ਨਾ ਉਹਨੇ ਗਾਂਹ ਜਾਣਾ ਵਾ, ਇਹ ਵੇਂਦਾ ਰਵੇ।
ਹਾਂ, ਕਿਤੇ ਨੀ ਪੈਲੀ ਜਾਣੀ, ਜਿੰਨਾ ਚਿਰ ਮਾਤਾ ਦੇ ਨਾਂ ਪੈਲੀ ਆ ਨਾ, ਓਨਾ ਚਿਰ ਉਹਦੇ ਕੀ ਆ। ਦਫਾ ਕਰ, ਗੋਲੀ ਮਾਰ ਪਰੇ ਸਾਰੇ ਕੰਮਾਂ ਨੂੰ। ਤੂੰ ਨਾ ਚਾਹ ਬਣਾ ਘੁੱਟ ਕ, ਬੜੀ ਸਿਰ ਪੀੜ ਹੋਣ ਡਈ ਆ।
ਚਲੋ ਮੈਂ ਬਣਾ ਕੇ ਲਿਆਈ ਹੁਣੇ ਤੁਹਾਡੇ ਵਾਸਤੇ ਚਾਹ, ਤੁਸੀਂ ਆਰਾਮ ਕਰ ਲਓ ਘੜੀ ਕੁ।
ਅੰਤਰਾ ਦਿਮਾਗ ਖਰਾਬ ਕਰਕੇ ਰੱਖਤਾ ਸੀ ਟੱਬਰ ਨੇ। ਚੰਗਾ ਭਲਾ ਘਰ ਹੀ ਹੱਸਦਾ ਵਸਦਾ, ਕਿੱਦਾਂ ਵੇਖ ਲੈ ਇਹਨੇ ਫੜ ਕੇ ਖੇਰੂ ਖੇਰੂ ਕਰ ਛੱਡਿਆ ਵਾ। ਗੁੱਸਾ ਹੀ ਚੜ ਚੜ ਜਾਂਦਾ ਇਹਦੇ ਵੱਲ ਵੇਖ ਕੇ ਹੁਣ ਤੇ।
ਇੰਨਾ ਨਹੀਂ ਕਿ ਬੰਦਾ ਆ ਜੇ ਟਾਈਮ ਨਾਲ, ਹੱਥ ਸੜ ਚੱਲੇ ਆ ਉਦੋਂ ਦੇ।
ਉਹ ਤੁਸੀਂ ਕਿਆ ਸੜੀ ਜਾਣ ਡੇ ਜੇ?
ਉਹ ਯਾਰ ਸਬਜ਼ੀ ਬਣਾਈ ਆ, ਕੀ ਕਰੇ ਮਾਤਾ ਤੇਰੀ ਦਾ ਕੰਮ ਬੰਦਾ, ਵੇਖ ਲਾ ਉਹਦਾ ਹਾਲ ਹੈ।
ਅੱਛਾ,
ਇੰਨਾ ਨਹੀਂ ਵੀ ਗਈ ਆ ਤੇ ਬੰਦਾ ਟਾਈਮ ਨਾਲ ਆ ਜੇ ਹੈ।
ਹੁਣ ਨਾ ਬੰਦਾ ਇੱਕ ਦੋ ਦਿਨ ਵੀ ਗਿਆ ਹੋਏ ਨਾ, ਤਿੰਨ ਦਿਨ ਵੀ ਗਿਆ ਹੋਏ ਤੇ ਤਾਂ ਵੀ ਝੱਲ ਲੈਂਦਾ।
ਯਾਰ ਦੱਸਾਂ ਕੀ ਕਰਦੀ ਆ, ਮੁੜ ਕੇ ਕਦੀ ਮੈਨੂੰ ਮੇਰਾ ਭਰਾ ਨੀਗਾ ਠੀਕ ਹੈ, ਬਹਾਨਾ ਇਹੋ ਜਿਹਾ ਮਾਰ ਦਿੰਦੇ ਵੀ ਬੰਦਾ ਨਾ ਜਵਾਬ ਦੇਣ ਜੋਗਾ ਤੇ ਨਾ ਬੰਦਾ ਸੱਦਣ ਜੋਗਾ। ਇਹੋ ਠੀਕ ਨੀਗਾ, ਉਹ ਐਉਂ ਆ ਜਾਉਂ ਆ, ਉਹ ਰਾਤ ਵਿਕਟਾਂ ਕਰਦਾ ਰਿਹਾ, ਦਿਨੇ ਵਿਕਟਾਂ ਕਰਦਾ ਰਿਹਾ।
ਆ ਭਰਾ ਦੇ ਮੂੰਹ 'ਚ ਬੁਰਕੀਆਂ ਪਾਉਣ ਨੂੰ ਬਥੇਰੇ ਆ ਉੱਥੇ।
ਮੈਨੂੰ ਤਾਂ ਸਮਝ ਨਹੀਂ ਲੱਗਦੀ। ਮੁੜ ਕੇ ਢਿੱਲੇ ਜਿਹੇ ਮੂੰਹ ਨਾਲ ਕਹਿਣ ਦੀ ਅੱਜ ਫੇਰ ਰਾਤ ਰੱਖ ਲਿਆ ਵਾ। ਯਾਰ ਇਹ ਤਾਂ ਕੰਮ ਥੋੜਾ ਚੱਲਣਾ ਵਾ। ਆਹ ਹੱਥ ਸੜ ਗਏ ਆ ਕੇ ਰੋਟੀਆਂ ਲਾ ਲਾ ਕੇ, ਕੋਈ ਕਿੰਨੇ ਕੁ ਦਿਨ ਲਾ ਕੇ ਦਊਗਾ ਯਾਰ ਸਾਨੂੰ।
ਬਾਪੂ ਏਦਾਂ ਕਰੋ, ਆ ਰਾਤ ਕੱਢੋ ਔਖੀ ਸੌਖੀ, ਸਵੇਰੇ ਮੈਂ ਜਾਣਾ ਵਾ, ਆਪ ਹੀ ਜਾਣਾ।
ਉਹ ਜਾ ਯਾਰ ਉਹਨੂੰ ਲੈ ਕੇ ਆ, ਠੀਕ ਆ?
ਨਹੀਂ, ਆਪ ਹੀ ਜਾਣਾ ਪੈਣਾ ਮੈਨੂੰ ਸਵੇਰੇ।
ਆਹੋ, ਨਹੀਂ ਤੈਨੂੰ ਕਹਿੰਦੇ ਇੱਥੇ ਕੰਮ ਵਾਲੀ ਰੱਖ ਜਾ ਤੇ ਜਾਂ ਪੱਕੀ ਚੱਲ ਜਾ ਉੱਥੇ ਫਿਰ।
ਹੋਇਆ ਕਿਤੇ ਇੱਕ ਦਿਨ ਚਲ ਗਈ, ਕਿਤੇ ਦੋ ਦਿਨ।
ਆਹ ਤੇ ਭੁੱਖੇ ਮਰ ਚੱਲੇ ਆ ਤੇ।
ਨਹੀਂ ਤੇ ਮਾਮੇ ਦੇ ਮੂੰਹ 'ਚ ਹੁਣ ਬੁਰਕੀਆਂ ਪਾਉਣੀਆਂ ਵਾ।
ਉਹੋ ਤੇ ਗੱਲ ਵਾ ਨਾ ਯਾਰ, ਉਹਦਾ ਇੰਨਾ ਟੱਬਰ ਵਾ ਉਹਦਾ ਉੱਥੇ।
ਉਹਨਾਂ ਦੇ ਤਾਂ ਹੈਗੇ ਉਥੇ, ਜਾਂ ਤੇ ਸਾਰੇ ਜੀ ਬਾਹਰ ਹੋਣ, ਗੱਲ ਤੇ ਫੇਰ ਵਾ ਕਿ ਹਾਂ ਵੀ ਭੈਣ ਗਈ ਆ।
ਹੱਦ ਹੋ ਗਈ ਹੈ ਯਾਰ, ਮੈਂ ਤਾਂ ਕਹਿੰਦਾ ਸੀ ਵੀ ਚੱਲ ਬੰਦਾ ਦਿਹਾੜੀ ਡੰਗ ਜਾਂਦਾ ਯਾਰ, ਬੰਦਾ ਆਪਣੇ ਘਰ ਲਵੇਂਦਾ ਹੈ।
ਚੰਗੇ ਭਲੇ ਸਾਰੇ ਆਪਣੇ ਘਰ ਵਾ ਤੇ ਸਾਡੇ ਘਰ 'ਚ ਹੀ ਪਿਆ ਵਾ।
ਉਹੋ ਤੇ ਗੱਲ ਵਾ ਨਾ।
ਮੰਮੀ ਨੂੰ ਵੀ ਚਾਹੀਦਾ ਵਾ।
ਮੇਰੇ ਹਿਸਾਬ ਨਾਲ ਨਾ ਤੈਨੂੰ ਮੁੰਡਿਆ ਜਾਣਾ ਹੀ ਪੈਣਾ ਵਾ।
ਜੇ ਨਾ ਨਾ ਉੱਥੋਂ ਆਈ ਤੇ ਮੈਂ ਫੋਨ ਕਰ ਦੂੰਗਾ, ਬੋਰੀ ਬਿਸਤਰਾ ਪੱਕਾ ਹੀ ਚੁੱਕ ਦੇ ਫਿਰ।
ਉਹ ਚੁੱਕਣਾ ਹੀ ਪੈਣਾ ਫਿਰ ਐਸਾ ਹਿਸਾਬ ਨਾਲ ਤੇ। ਇਹਦੇ ਭਰਾ ਨੂੰ ਚਾਹੀਦਾ ਵਾ ਨਾ ਵੀ ਕੁੜੀਏ ਜਾ ਆਪਣੇ ਘਰ ਚੱਲ ਜਾ, ਆਪਣਾ ਘਰ ਸਾਂਭ ਹੈ।
ਕੱਲ ਮੈਂ ਲਾਇਆ ਹੀ ਫੋਨ, ਕੱਲ ਲਾਇਆ ਹੀ ਫੋਨ ਮੈਂ।
ਆਹੋ ਵੀ ਪ੍ਰਾਹੁਣਾ ਉੱਥੇ ਮੁੰਡਾ ਨਿਕਾ ਜਾ ਨਾਲੇ ਉੱਥੇ ਆ।
ਇਹ ਕੱਲ ਆ ਜਾਓ, ਕੱਲ ਆ ਜਾਓ, ਸ਼ਾਮਾਂ ਤੱਕ ਆ ਜਾਓ। ਮੈਂ ਕੀਤੀ ਇਹ ਗੱਲ, ਕੀਤੀ ਇਹ ਗੱਲ।
ਯਾਰ ਬੜੀ ਮਾੜੀ ਗੱਲ ਵਾ ਹੈ, ਆ ਤੇ ਨਾ ਨੱਕੋ ਪੈਰਾਂ ਚੋਂ ਲੱਗੇ ਆ।
ਹੁਣ ਮਾਮਾ ਨੀ ਠੀਕ, ਕੱਲ ਨੂੰ ਨਾਨੀ ਨੀ ਠੀਕ।
ਯਾਰ ਉਹ ਤੇ ਗੱਲ ਵਾ, ਨਾਲੇ ਠੇਕਾ ਲਿਆ ਵਾ ਯਾਰ,
ਬਾਅਦ ਚ ਮਾਮੀ ਬਿਮਾਰ ਹੋਈ ਨੀ।
ਉਹ ਤੇ ਚੱਕਰ ਵਾ।
ਹੋਇਆ ਕਿਤੇ ਇੱਕ ਜੀ ਕਿਤੇ ਕਰ ਲਿਆ ਕਿਤੇ।
ਨਹੀਂ ਨਾਲੇ ਇਹ ਇਹ ਕਿੱਡੀ ਕੁ ਡਾਕਟਰ ਜਿਹੜੀ ਆ ਕੇ ਉੱਥੇ ਬੈਠੀ ਹੈ, ਵੀ ਬੰਦਾ ਆਪਣੇ ਖਬਰ ਲਈ ਬੰਦਾ ਆਪਣੇ ਘਰ ਆਉਂਦਾ ਵਾ।
ਹਾਂ, ਇਹ ਵੀ ਬੜੀ ਸਿਆਣੀ ਬਣਦੀ ਆ ਫਿਰ ਅੱਗੇ ਹੋ ਕੇ।
ਚੱਲ ਯਾਰ ਦਿਹਾੜੀ ਡੰਗ ਹੋਇਆ, ਚਲੋ ਕੋਈ ਗੱਲ ਨੀ ਗੀ ਹੈ ਯਾਰ, ਇੰਨੇ ਦਿਨ ਥੋੜੀ ਗੱਲ ਬਣਦੀ ਹੈ।
ਗੱਲ ਹੁਣ ਏਦਾਂ ਵਾ, ਹੁਣ ਹੱਥ ਜਿਹੜੇ ਸਾੜਨੇ ਸਾੜ ਲਏ ਆ, ਹੁਣ ਚਲੀਏ ਉਧਰ ਹੀ ਹੁਣ।
ਮੇਰੀ ਗੱਲ ਸੁਣ ਲਾ, ਤੂੰ ਸਵੇਰੇ ਨਾ ਤੂੰ ਤਿੱਤ ਬੰਨ, ਅਜੇ ਮੈਂ ਸ਼ਾਮਾਂ ਨੂੰ ਆਜੂੰਗੀ, ਉਹ ਵਾ ਮੇਰੇ ਹਿਸਾਬ ਨਾਲ ਮੁਸ਼ਕਲ ਵਾ।
ਮੈਂ ਕਹਿੰਦਾ ਅਸੀਂ ਦੋਵੇਂ ਚਲੀਏ।
ਤੇ ਤੂੰ ਇਸ ਤਰ੍ਹਾਂ ਕਰ, ਤੂੰ ਕੱਲ ਸਵਸਤੇ ਜਾ ਕੇ ਤੇ ਲੈ ਆ ਉਹਨੂੰ।
ਸਵੇਰੇ ਸਵਖਤੇ ਜਾ ਕੇ ਲਿਆਉਂਗਾ।
ਆਹੋ ਠੀਕ ਆ, ਉਹ ਪਾਉਣਾ ਵਾ।
ਚਲ ਏਦਾਂ ਕਰੋ ਫਿਰ ਪਾ ਲਓ ਰੋਟੀ। ਮੈਂ।
ਉਧਰੋਂ ਮੁੰਡਾ ਵੀ ਗੋਡੇ ਗੋਡੇ ਤੰਗ ਆ, ਬੰਦਾ ਕੀ ਕਰੇ ਯਾਰ, ਹੱਦ ਹੋਈ ਇਹਨਾਂ ਟੱਬਰ ਵਾਲੀ।
ਵੀਰ ਜੀ ਠੀਕ ਹੈ ਜਾਂ ਨਹੀਂ ਹੈ, ਹੁਣ ਮੰਮੀ ਨੂੰ ਤੇ ਮੈਂ ਦੱਸਿਆ ਨਹੀਂ ਕਿ ਮੈਂ ਹੋ ਕੇ ਆਈ ਆ। ਤੇ ਜਾਣ ਨੂੰ ਮੇਰਾ ਫੇਰ ਜੀਅ ਕਰਨ ਡਿਆ ਕਿ ਇੱਕ ਵਾਰੀ ਜਾ ਕੇ ਪਤਾ ਲੈ ਕੇ ਆਵਾਂ। ਤੇ ਮੰਮੀ ਨਾਲ ਕਿੱਦਾਂ ਗੱਲ ਕਰਾਂ? ਮੰਮੀ ਨੇ ਤੇ ਨਾ ਹੀ ਕਰਨੀ ਹੁੰਦੀ ਹਰ ਵਾਰ। ਇੱਕ ਕੰਮ ਕਰਦੀ, ਪਹਿਲਾਂ ਇਹਨਾਂ ਨੂੰ ਫੋਨ ਕਰਕੇ ਪੁੱਛਦੀ ਆ, ਜੇ ਇਹ ਮੰਨਦੇ ਤੇ ਫਿਰ ਮੰਮੀ ਨੂੰ ਆਪੇ ਮਨਾ ਲੂੰਗੀ। ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਹੋਰ ਕੀ ਹਾਲ ਚਾਲ ਜੇ? ਹਾਂਜੀ, ਸਭ ਠੀਕ ਠਾਕ। ਅੱਛਾ, ਮੈਂ ਕਿਹਾ ਫ੍ਰੀ ਜੇ ਕਿ ਜਾਂ ਡਿਊਟੀ ਤੇ? ਮੈਂ ਗੱਲ ਕਰਨੀ ਸੀ ਕੋਈ। ਠੀਕ, ਗੱਲ ਇੱਦਾਂ ਆ, ਤੇ ਪਤਾ ਆ ਵੀਰ ਜੀ ਨਹੀਂ, ਜੀ ਜਿਹਾ ਕਰਨ ਡਿਆ ਸੀ ਕਿ ਜਾ ਕੇ ਇੱਕ ਵਾਰੀ ਮਿਲ ਆਵਾਂ ਤੇ ਪਤਾ ਲੈ ਆਵਾਂ ਉਹਨਾਂ ਦਾ। ਆ ਤੁਹਾਨੂੰ ਪਤਾ ਹੀ ਆ ਫਿਰ ਖਿੱਚ ਹੁੰਦੀ ਆ ਭੈਣ ਭਰਾਵਾਂ ਦੀ। ਤੇ ਮੈਂ ਤੇ ਡਰਨ ਡਈ ਕਿ ਮੰਮੀ ਹੁਣ ਪਤਾ ਨਹੀਂ, ਤੁਹਾਨੂੰ ਪਤਾ ਹੀ ਆ ਮੰਮੀ ਸਿੱਧਾ ਨਾ ਹੀ ਕਰਦੇ ਹੁੰਦੇ ਆ। ਅੱਛਾ, ਆਹੋ ਉਹ ਤੇ ਹੁਣ ਮੈਂ ਚਲੋ ਕਰੂੰਗੀ, ਮੰਮੀ ਨੂੰ ਪੁੱਛੂੰਗੀ, ਵੇਖਦੀ ਹੁਣ ਕੀ ਕਹਿੰਦੇ ਆ।
ਠੀਕ ਜੇ ਠੀਕ। ਤੇ ਜੇ ਨਾ ਮੰਨੇ ਤੇ ਫਿਰ ਮਾੜਾ ਜਿਹਾ ਮੈਂ ਕਹੂੰਗੀ ਤੇ ਮੰਮੀ ਨੂੰ ਕਿਹੋ ਮਾੜਾ ਜਿਹਾ ਤੁਸੀਂ ਵੀ ਫੋਨ ਤੇ ਭਾਵੇਂ। ਠੀਕ ਆ, ਠੀਕ ਆ, ਠੀਕ ਆ। ਕੋਈ ਗੱਲ ਨਹੀਂ, ਮੈਂ ਕਰਦੀ ਇੱਕ ਵਾਰੀ, ਪਹਿਲਾਂ ਮੈਂ ਆਪ ਕਰਕੇ ਵੇਖਦੀ ਹਾਂ ਨਾ ਗੱਲ। ਹਾਂਜੀ ਹਾਂਜੀ। ਠੀਕ ਆ, ਠੀਕ ਆ, ਠੀਕ ਆ, ਠੀਕ। ਕੋਈ ਗੱਲ ਨਹੀਂ, ਕੋਈ ਨਹੀਂ। ਆਹੋ ਨਹੀਂ, ਉਦੋਂ ਕਹਿੰਦੇ ਸੀਗੇ ਕਿ ਡਾਕਟਰ ਚੇਂਜ ਕਰਨਾ ਆ ਤੇ ਹੁਣ ਵੇਖਦੀ ਹੁਣ ਜਾ ਕੇ। ਤੁਹਾਨੂੰ ਪਤਾ ਫੋਨ ਤੇ ਵੀ ਇੰਨੀ ਗੱਲ ਥੋੜ੍ਹੀ ਹੁੰਦੀ ਆ, ਉਹ ਤੇ ਹੁਣ ਜਾ ਕੇ ਪਤਾ ਲੱਗਣਾ ਨਾ ਕੀ ਬਣਿਆ ਕੀ ਨਹੀਂ। ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਮੰਮੀ ਨਾਲ ਗੱਲ, ਫਿਰ ਵੇਖਦੀ ਮੰਮੀ ਕੀ ਆਂਦੇ ਆ। ਠੀਕ ਜੇ, ਚਲੋ ਕੋਈ ਨਹੀਂ, ਕੋਈ ਨਹੀਂ, ਕਰ ਲਓ ਤੁਸੀਂ ਡਿਊਟੀ, ਜਾਓ ਜਾਓ ਜਾਓ। ਠੀਕ ਜੇ, ਠੀਕ ਜੇ, ਠੀਕ ਓਕੇ। ਇਹਨਾਂ ਤੇ ਮੈਨੂੰ ਕਹਿ ਤਾ ਕਿ ਚੱਲ ਜਾ, ਜਾਣਾ ਬਣਦਾ, ਪਰ ਆ ਜਾ ਕੇ ਸਿਆਪਾ ਤੇ ਇਹ ਕਿ ਮੰਮੀ ਨੂੰ ਕਿੱਦਾਂ ਮਨਾਵਾਂ। ਮੰਮੀ ਨੇ ਤਾਂ ਮੈਨੂੰ ਸਿੱਧੇ ਮੂੰਹ ਫੜ ਕੇ, ਤੂੰ ਕੀ ਉੱਥੇ ਜਾ ਕੇ ਕਰਨਾ, ਤੁਰੀ ਰਹਿਨੀ, ਤੇਰਾ ਧਿਆਨ ਹੀ ਉੱਧਰ ਰਹਿੰਦਾ। ਚੱਲ ਕੋਈ ਨਹੀਂ, ਹਿੰਮਤ ਕਰਕੇ ਪੁੱਛਦੀ ਆ, ਹੁਣ ਮੇਰਾ ਧਿਆਨ ਉੱਧਰ, ਪੁੱਛਣਾ ਤੇ ਪੈਣਾ ਜਾਨ ਨੂੰ। ਪੁੱਛੂੰਗੀ ਮੰਮੀ ਨੂੰ ਕੀ ਆਂਦੀ ਮੰਮੀ, ਵੇਖੀ ਦੇਖੀ ਜਾਓ ਜੋ ਆਖੂਗੀ। ਕੋਈ ਗੱਲ ਨਹੀਂ, ਪੁੱਛੂੰਗੀ ਹੁਣ, ਜਾਣਾ ਤੇ ਹੈ ਹੀ ਆ ਮੈਂ, ਭਾਵੇਂ ਲੜ ਕੇ ਜਾਵਾਂ। ਚੱਲ ਵੇਖਦੀ ਮੰਮੀ ਕਿੱਥੇ ਆ, ਪੁੱਛਦੀ ਉਹਨਾਂ ਨੂੰ।